ਅੱਜ ਤੁਹਾਨੂੰ ਅਸੀਂ ਕਹਾਣੀ ਸੁਣਾਉਣ ਜਾ ਰਹੇ ਹਾਂ ਉਸ ਇਨਸਾਨ ਦੀ ਜਿਹੜਾ ਦਹਾਕੇ ਪਹਿਲਾਂ ਇੰਡੀਆ ਤੋਂ ਯੂ ਐਸ ਏ ਆਇਆ ਅਤੇ ਬਿਨਾਂ ਪੈਸੇ ਜਾਂ ਬਿਜ਼ਨਸ ਤਜਰਬੇ ਤੋਂ ਅਜਿਹੀ ਕੰਪਨੀ ਖੜ੍ਹੀ ਕੀਤੀ ਜਿਹੜੀ ਸਾਇੰਸ ਦੀਆਂ ਨੀਹਾਂ ਬਣਾਉਣ ਦਾ ਕੰਮ ਕਰਦੀ ਹੈ। ਹਰ ਬਿਮਾਰੀ ਦੀ ਪਹਿਚਾਣ ਪਿੱਛੇ, ਹਰ ਬਿਮਾਰੀ ਦੇ ਇਲਾਜ ਪਿੱਛੇ, ਵਿਗਿਆਨ ਦੀ ਹਰ ਖੋਜ ਦੇ ਪਿੱਛੇ ਇੱਕ ਮਿਸ਼ਰਣ ਹੁੰਦਾ ਹੈ, ਮਿਕਸਚਰ, ਰੀਏਜੈਂਟਸ ਦਾ ਮਿਸ਼ਰਣ। ਜਿਵੇਂ ਵੱਡੀਆਂ ਵੱਡੀਆਂ ਬਿਲਡਿੰਗਾਂ, ਅਖਬਾਰਾਂ ਦੀਆਂ, ਕਿਤਾਬਾਂ ਦੀਆਂ ਸੁਰਖੀਆਂ ਬਣਦੀਆਂ ਨੇ, ਪਰ ਉਹਨਾਂ ਨੂੰ ਬਣਾਉਣ ਵਾਲੇ ਨਿੱਕੇ ਔਜ਼ਾਰਾਂ ਵੱਲ ਕਿਸੇ ਦਾ ਕਦੀ ਧਿਆਨ ਨਹੀਂ ਜਾਂਦਾ। ਇਸੇ ਤਰ੍ਹਾਂ ਸਾਇੰਸ ਦੀਆਂ ਕਾਢਾਂ ਤਾਂ ਅਖਬਾਰਾਂ, ਇੰਟਰਨੈਟਾਂ ਨੂੰ ਭਰ ਦਿੰਦੀਆਂ ਨੇ, ਪਰ ਉਹਨਾਂ ਦੀ ਨੀਂਹ ਇਹਨਾਂ ਰੀਏਜੈਂਟਸ ਨੂੰ ਅਖਬਾਰ ਦੇ ਪੰਨੇ ਤੇ ਕੋਈ ਥਾਂ ਨਹੀਂ ਮਿਲਦੀ। ਪਰ ਸੁਪਨੇ ਬੁਣਨ ਲਈ ਬਹੁਤ ਵੱਡੀਆਂ ਲੈਬਸ ਦੀ ਲੋੜ ਨਹੀਂ ਹੁੰਦੀ। ਲੋੜ ਹੁੰਦੀ ਹੈ ਤਾਂ ਬਸ ਇੱਕ ਸੰਕਲਪ ਦੀ, ਇੱਕ ਆਈਡੀਆ ਦੀ, ਅਤੇ ਪੈਸਾ ਨਾ ਵੀ ਹੋਵੇ ਤਾਂ ਵੀ ਬੰਦਾ ਕੋਈ ਨਾ ਕੋਈ ਹੱਲ ਲੱਭ ਹੀ ਲੈਂਦਾ ਹੈ।
Once Paul came with the idea that he wants to start his business, we had no funds. So we invested our savings. We got about twenty-two credit cards that we used to fund our business. And um, it worked.
ਜੀ ਹਾਂ, ਅਸੀਂ ਉਸੇ ਪਾਲ ਦੀ ਗੱਲ ਕਰ ਰਹੇ ਹਾਂ, ਪੀ ਏ ਯੂ ਲੁਧਿਆਣਾ ਤੋਂ ਪੜ੍ਹੇ ਡਾਕਟਰ ਚੰਦਰਪਾਲ ਸ਼ਰਮਾ ਦੀ, ਜਿਹੜਾ ਇੱਕ ਸੁਪਨਾ ਲੈ ਕੇ ਵਿਗਿਆਨ ਦੀ ਦੁਨੀਆ ਦੇ ਸ਼ਹਿਰ ਬੋਸਟਨ ਪਹੁੰਚਿਆ। ਬਤੌਰ ਇੱਕ ਸਾਇੰਸਦਾਨ ਦੁਨੀਆ ਦੇ ਚੋਟੀ ਦੇ ਸਾਇੰਸ ਅਦਾਰਿਆਂ ਵਿੱਚੋਂ ਚੋਟੀ ਦੇ ਅਦਾਰੇ ਹਾਰਵਰਡ ਯੂਨੀਵਰਸਿਟੀ ਵਿੱਚ। ਆਪਾਂ ਲੈਬ ਟੈਸਟ ਕਰਾਉਣ ਜਾਂਦੇ ਹਾਂ, ਮੇਰਾ ਸ਼ੂਗਰ ਵੱਧ ਗਿਆ, ਮੇਰਾ ਏ ਵਨ ਸੀ ਹੈ, ਇਹ ਹੈ, ਉਹ ਹੈ, ਮੈਂ ਮੇਰਾ ਬਲੱਡ ਟੈਸਟ ਹੈਗਾ, ਮੇਰਾ ਕੋਲੈਸਟਰੋਲ ਹਾਈ ਹੈਗਾ, ਮੇਰੇ ਲਿਪਿਡ ਹਾਈ ਨੇ ਅਤੇ ਜਾਂ ਮੈਨੂੰ ਪੀ ਐਸ ਏ ਹਾਈ ਹੈ, ਜਿਹੜਾ ਵੀ ਟੈਸਟ ਹੈਗਾ, ਉਹ ਸਾਰਿਆਂ ਦੇ ਪਿੱਛੇ ਬੈਕਗਰਾਉਂਡ ਦੇ ਵਿੱਚ ਰੀਏਜੈਂਟਸ ਹੁੰਦੇ ਨੇ। ਉਹ ਰੀਏਜੈਂਟਸ ਹੀ ਜੋੜ ਜੋੜ ਕੇ ਟੈਸਟ ਬਣਦਾ।
ਯੈਸ।
ਆਪਾਂ ਐਨਵਾਇਰਮੈਂਟ ਦੀ ਗੱਲ ਕਰਦੇ ਹਾਂ ਤੇ ਐਨਵਾਇਰਮੈਂਟ ਦੇ ਵਿੱਚ ਜਿੰਨੇ ਵੀ ਟੈਸਟ ਨੇ, ਅੱਜ ਪੋਲਿਊਸ਼ਨ ਹੈਗੀ ਹੈ, ਏਅਰ ਪੋਲਿਊਟ ਹੈਗੇ ਨਹੀਂ ਹੈਗੀ ਹੈ, ਪਾਣੀ ਸਾਡਾ ਪੋਲਿਊਸ਼ਨ ਹੈਗੀ ਹੈ ਨਹੀਂ ਹੈਗੀ ਹੈ, ਜਿੰਨੀ ਰਿਸਰਚ ਹੈਗੀ ਹੈ, ਨਵੀਂ ਰਿਸਰਚ ਕਰਦੇ ਹਾਂ ਆਪਾਂ, ਈਵਨ ਆਪਾਂ ਮੂਨ 'ਤੇ ਵੀ ਜਾਂਦੇ ਹਾਂ, ਮਾਰਸ 'ਤੇ ਜਾਂਦੇ ਹਾਂ, ਅਸੀਂ ਇਹ ਟੈਸਟ ਕਰਨਾ, ਇਹ ਟੈਸਟ ਕਰਨਾ, ਉਹ ਟੈਸਟ ਕਰਨਾ। ਹਰ ਟੈਸਟ ਜਿਹੜਾ ਹੈਗਾ, ਹਰ ਰਿਸਰਚ ਹੈਗੀ ਆ, ਉਹ ਰੀਏਜੈਂਟਸ ਦੇ ਉਹਦੇ ਨਾਲ ਨਹੀਂ ਨੇ।
ਹੁਣ ਜਿਵੇਂ ਕੈਂਸਰ ਰਿਸਰਚ ਹੈ ਜਾਂ ਕੋਈ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਹਾਰਟ ਡਿਜ਼ੀਜ਼ ਹੈ, ਕੁਝ ਵੀ, ਉਹਨਾਂ ਦੇ ਐਨਾਲਿਸਿਸ ਵਾਸਤੇ whether the drug is working or not, ਉਹਦੇ ਪਿੱਛੇ ਜੇ ਸਾਰੇ ਲਿਕੁਇਡ ਰੀਏਜੈਂਟ ਹੈ, ਉਹ ਅਸੀਂ ਮੈਨੂਫੈਕਚਰ ਕਰਦੇ ਹਾਂ ਜਾਂ ਅਸੀਂ ਕਸਟਮ ਤੇ ਬਣਾਈ ਦੇ। ਲੋਕੀ ਸਾਨੂੰ ਕਹਿੰਦੇ ਆ ਵੀ ਆਹ ਬਣਾ ਦਿਓ ਸਾਨੂੰ, ਅਸੀਂ ਉਹਨਾਂ ਦੇ ਅਕੋਰਡਿੰਗ ਟੂ there requirement ਅਸੀਂ ਉਹਦਾ ਕਸਟਮ ਬਣਾ ਕੇ ਉਹਨਾਂ ਨੂੰ ਫਿਰ ਦਿੰਦੇ ਹਾਂ।
ਇਹ ਡਾਕਟਰ ਚੰਦਰਪਾਲ ਸ਼ਰਮਾ ਨਾ ਲੁਧਿਆਣਾ ਤੋਂ ਪੜ੍ਹੇ ਨੇ, ਪੀ ਏ ਯੂ ਤੋਂ, ਉੱਥੋਂ ਇਹਨਾਂ ਨੇ ਮਾਸਟਰਸ ਕੀਤੀ ਹੈ, ਫਿਰ ਸਵਿਟਜ਼ਰਲੈਂਡ ਤੋਂ ਇਹਨਾਂ ਨੇ ਪੀ ਐਚ ਡੀ ਕੀਤੀ ਹੈ ਅਤੇ ਫਿਰ ਇਹ ਹਾਰਵਰਡ 'ਚ ਆ ਗਏ ਸੀ ਪੋਸਟ ਡਾਕ ਕਰਨ ਅਤੇ ਉਸ ਤੋਂ ਬਾਅਦ ਇਹਨਾਂ ਸਾਰਾ ਐਸਟੈਬਲਿਸ਼ ਕੀਤਾ। ਇਹ ਇੱਕ ਲੱਖ ਵੀਹ ਹਜ਼ਾਰ ਸਕੁਏਅਰ ਫੁੱਟ ਦੀ ਬਿਲਡਿੰਗ ਹੈ।
ਜਿਹੜੀ ਇਹਨਾਂ ਦੇ ਸਕ੍ਰੈਚ ਤੋਂ ਸ਼ੁਰੂ ਕੀਤੇ ਬਿਜ਼ਨਸ ਦੇ ਇੱਥੋਂ ਤੀਕ ਪਹੁੰਚਣ ਦੀ ਕਹਾਣੀ ਹੈ, ਦਾਸਤਾਂ ਹੈ।
ਇੱਕ ਸਾਇੰਟਿਸਟ ਲਈ ਇਹ ਬੜਾ ਜ਼ਰੂਰੀ ਹੈ ਕਿ ਉਹਦੀ ਆਪਣੀ ਲੈਬੋਰੇਟਰੀ ਹੋਵੇ, ਇੰਡੀਪੈਂਡੈਂਟ ਲੈਬ ਹੋਵੇ, ਉਹਦੀ ਕੋਈ ਕੋਈ N I H funding grants ਹੋਣ ਜਿਹਦੇ ਨਾਲ ਕੁਝ ਪ੍ਰੋਗਰੈਸ ਕਰ ਰਿਹਾ। ਔਰ ਤਿਰਾਨਵੇਂ ਦੇ ਐਂਡ 'ਚ ਮੈਨੂੰ ਬੜਾ ਕਲੀਅਰ ਹੋ ਗਿਆ ਸੀ ਕਿ this is a dead end, ਕਿਉਂਕਿ ਹਾਰਵਰਡ ਦੇ ਵਿੱਚ ਤਾਂ ਹਰ ਕੋਈ ਹਾਰਵਰਡ 'ਚ ਹੀ ਕੰਮ ਕਰਦਾ ਸੀ ਨਾ। ਤੇ ਫਿਰ ਅਮਿਤਾ ਨੇ ਇਹ ਕਿਹਾ ਸੀ, ਚਲੋ ਆਪਾਂ, ਮੈਂ ਵੀ ਪ੍ਰਪੋਜ਼ ਕੀਤਾ, ਅਮਿਤਾ ਨੇ ਕਿਹਾ ਚਲੋ ਵੀ let's do something. ਤੋ ਉਸ ਚੱਕਰ ਦੇ ਵਿੱਚ ਅਸੀਂ, ਇੱਕ ਹੋਰ ਮੇਰਾ ਦੋਸਤ ਸੀ, ਅਸੀਂ ਤਿੰਨਾਂ ਦੋਨਾਂ ਨੇ ਮਿਲ ਕੇ ਸ਼ੁਰੂ ਕੀਤਾ ਹੈ, ਕਿਉਂਕਿ ਸਾਡੇ ਕੋਲ ਕੋਈ ਨਾ ਪੈਸਾ ਸੀ ਔਰ ਨਾ ਹੀ ਕੋਈ ਐਸਾ ਐਕਸਪੀਰੀਅੰਸ ਸੀ ਬਿਜ਼ਨਸ ਦਾ, ਪਰ ਇੱਕ ਇਹੀ ਜਨੂਨ ਸੀ ਵੀ ਕੁਝ ਹੋਰ ਕਰਨਾ ਹੈ। The idea was not to make money. For me, the most important thing was, actually, I commented on your book, Chasing Dignity. I think I was also looking for dignity. ਉਸ ਟਾਈਮ ਤੇ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਨਾ, ਮੈਨੂੰ ਇਹ ਬੜਾ ਕਲੀਅਰ ਹੋ ਗਿਆ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੇਰੀ ਆਪਣੀ ਕੋਈ ਗ੍ਰਾਂਟ ਨਹੀਂ ਹੋਏਗੀ, ਮੇਰੀ ਆਪਣੀ ਕੋਈ ਲੈਬ ਨਹੀਂ ਹੋਏਗੀ, ਮੈਂ ਆਪਣੇ ਬੌਸ ਦੀ ਲੈਬੋਰੇਟਰੀ 'ਚ ਹੰਡਰਡ ਪਰਸੈਂਟ ਡਿਪੈਂਡੈਂਟ ਹੋ ਜਾਣਾ। Is it acceptable? ਮੇਰਾ ਆਨਸਰ ਸੀ ਨੋ। ਫਿਰ ਅਸੀਂ ਆਪਸ ਵਿੱਚ ਡਿਸਾਈਡ ਕੀਤਾ ਵੀ ਅਸੀਂ ਆਪਣਾ ਕੁਝ ਕੰਮ ਕਰੀਏ। ਸਾਡੇ ਕੋਲ ਬੜਾ ਸਿੰਪਲ ਜਿਹਾ ਕੰਮ ਹੈ, ਟੂਲ ਬਣਾਉਣਾ ਹੈ। ਜਿਹੜੇ ਰਿਸਰਚ ਲੋਕੀ ਕਰਦੇ ਆ, ਉਹਨਾਂ ਉਹਨਾਂ ਦੇ ਲਈ ਟੂਲ ਸਪੋਰਟ ਕਰਨਾ। ਜਿਵੇਂ ਰਿਸਰਚ ਕਰਦੇ ਉਹਦੇ ਲਈ ਉਹ ਆਪਣੇ ਆਪ ਹੀ ਸਾਰੇ ਰੀਏਜੈਂਟਸ ਵਗੈਰਾ ਜੋ ਚੀਜ਼ਾਂ ਚਾਹੀਦੀਆਂ ਰਿਸਰਚ ਵਾਸਤੇ, to look under the microscope ਜਾਂ look at the test tube, ਜੋ ਕੰਮ ਉਹ ਕਰਦੇ, ਜਿਹੜੇ ਉਹ ਰੀਏਜੈਂਟ ਲਿਕੁਇਡ ਸੋਲੂਸ਼ਨਸ ਹਨ, ਉਹ ਅਸੀਂ ਮੈਨੂਫੈਕਚਰ ਕਰਦੇ ਹਾਂ।
ਅਲੱਗ-ਅਲੱਗ ਕਿਸਮ ਦੇ ਸਾਲਟਸ ਹੈਗੇ ਜਿਹੜੇ ਅਸੀਂ
ਡਿਫਰੈਂਟ ਕੰਬੀਨੇਸ਼ਨ ਦੇ ਵਿੱਚ
ਕੰਬੀਨੇਸ਼ਨਸ ਬਣਾ ਕੇ ਰਿਸਰਚ ਲੈਬਸ ਵਿੱਚ ਦਿੰਦੇ ਹਾਂ, ਜਿਹੜੇ ਉਹਨਾਂ ਨੂੰ ਰਿਕੁਆਇਰਡ ਹੈਗੇ ਆ। ਜਿਹੜੇ ਨਾਰਮਲ ਟੈਸਟ ਜਿਹੜੇ ਹੈਗੇ ਨੇ, ਤੁਸੀਂ ਯੂਰਿਨ ਟੈਸਟ ਕਰਨਾ ਹੋਏ, ਕੁਝ ਕਰਨਾ ਹੋਏ, ਉਹਨਾਂ ਵਾਸਤੇ, ਸਾਰੇ ਵਾਸਤੇ ਯੂਜ਼ ਹੁੰਦੀ ਹੈ ਇਹ ਚੀਜ਼ਾਂ, ਜਿਹੜੀਆਂ ਕਿ ਅਸੀਂ ਆਪਣੇ ਲੈਬ ਆਪਣੇ ਇੱਥੇ ਮੈਨੂਫੈਕਚਰ ਕਰਕੇ ਤੇ then we give it to academic labs, biotech, pharmaceuticals, so all possible uh, hospitals in uh, U S and even abroad are using our products.
pharmaceutical. ਯਾ ਅਸੀਂ ਸਾਡਾ ਇੱਕ ਸਲੋਗਨ ਸੀ ਸਾਇੰਟਿਸਟ ਨੂੰ ਕਹਿਣ ਵਾਸਤੇ, ਉਹ ਇਹ ਹੁੰਦਾ ਸੀ, "You name it, we will make it."
Amita ਜੀ, ਤੁਸੀਂ ਵਿਲਿੰਗਲੀ ਸਾਥ ਦਿੱਤਾ ਹੈ ਆਪਣਾ ਡਾਕਟਰ ਸਾਹਿਬ ਦਾ, ਜਾਂ ਤੁਹਾਨੂੰ ਮਤਲਬ ਇਹ ਲੱਗਿਆ ਵੀ ਹੁਣ ਜਾਣਾ ਹੀ ਪੈਣਾ ਮੈਨੂੰ ਇੱਥੇ?
ਨਹੀਂ, it was a voluntary uh, act and also ਇਹ ਵੀ ਸੀਗਾ ਕਿ ਵੀ ਅ, ਅਗਰ ਇਹਨਾਂ ਦਾ ਕੋਈ ਡ੍ਰੀਮ ਹੈ ਤੇ ਉਹ ਨੇਚਰਲੀ ਆਟੋਮੈਟਿਕਲੀ ਮੇਰਾ ਵੀ ਡ੍ਰੀਮ ਬਣ ਜਾਂਦਾ। So I had full confidence in his ability to um, bring this process into.
So how does it feel to have succeeded?
Uh, it is um, satisfactory and uh, I think we have we have completed our goals in life. So ਇੱਦਾਂ ਲੱਗਦਾ ਕਿ Um, life is complete now.
Hmm.
That, that's very nice.
You know, whatever uh, we wanted to achieve, we have achieved that, and we, whatever we had not dreamt of achieving, even we have achieved that also.
This is exactly how I feel. Wonderful.
And uh, so that is, it's a complete life. ਸਾਡੀ ਜੋ ਜੌਬ ਸੀਗੀ ਇਸ ਲਾਈਫ ਵਿੱਚ, ਅਸੀਂ ਕੰਪਲੀਟ ਕਰਤੀ ਹੈ। ਹੁਣ next is up to our children, what they want to do, what are their dreams.
ਇਹ ਬੱਚੇ ਨੇ, ਦੋ ਬੇਟੇ ਇਹਨਾਂ ਦੇ, ਤੇ ਉਹ ਵੀ ਹੁਣ ਇਸ ਬਾਇਓ ਪ੍ਰੋਡਕਟਸ ਦਾ, Boston BioProducts ਦਾ ਹੀ ਹਿੱਸਾ ਨੇ। So they have taken over their management and progress, ਸਾਰਾ ਕੁਝ ਜਿਹੜਾ ਹੈਗਾ ਨਾ। ਇਹ ਤੁਹਾਡੇ ਖਿਆਲ ਵਿੱਚ ਤੁਹਾਡੀ ਜਾਂ ਤੁਹਾਡੀ ਕੰਪਨੀ ਦੀ ਹਿਊਮੈਨਿਟੀ ਨੂੰ ਕੀ ਕੰਟਰੀਬਿਊਸ਼ਨ ਹੈ?
ਹੁਣ ਜਿਵੇਂ ਆ ਕੋਵਿਡ ਵੈਕਸੀਨ ਬਣੀ ਹੈ, ਜਿਸ ਕੰਪਨੀ ਨੇ ਬਣਾਈ ਹੈ, they are our number one customer. ਉਹਨਾਂ ਨੇ ਜਿਹੜੇ ਵੈਕਸੀਨ ਬਣਾਉਣੀ ਸੀ ਨਾ, ਉਸ ਦੇ ਲਈ ਜੋ ਸਮਾਨ ਚਾਹੀਦਾ ਸੀ, ਅਸੀਂ ਮੇਜਰ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਸਾਡੀ ਉਹ ਵੈਕਸੀਨ ਦੇ ਬਣਨ ਦੇ ਵਿੱਚ। ਆਲਦੋ ਸਾਨੂੰ ਪੈਸਾ ਤਾਂ ਸਾਰਾ ਮਿਲਿਆ, ਉਹਨਾਂ ਨੇ ਜੋ ਕਿਹਾ ਅਸੀਂ ਕਰਤਾ, ਪਰ ਇਨਡਾਇਰੈਕਟਲੀ ਵੀ ਫੀਲ ਗ੍ਰੇਟ ਕਿ ਅਸੀਂ ਇਸ ਕੋਵਿਡ ਦੀ ਵੈਕਸੀਨ ਬਣਾਉਣ ਦਾ ਇੱਕ ਹਿੱਸਾ ਸੀ। ਤੋ ਜਦੋਂ ਅਸੀਂ ਸ਼ੁਰੂ ਕੀਤਾ ਸੀ, ਕੋਈ ਹੋਰ ਕੰਪਨੀ ਹੈ ਵੀ ਨਹੀਂ ਸੀ ਇੱਦਾਂ ਦੇ ਮਾਰਕੀਟ ਦੇ ਵਿੱਚ, ਤੇ ਲੋਕੀ ਰਾਦਰ ਮਜ਼ਾਕ ਕਰਦੇ, ਤੁਸੀਂ ਇਹ ਬਣਾਓਗੇ ਯਾਰ, ਇਹ ਤਾਂ ਸਾਰੇ ਸਾਇੰਟਿਸਟ ਖੁਦ ਬਣਾ ਲੈਂਦੇ। ਮੈਂ ਉਦੋਂ ਇਹੀ ਕਹਿੰਦਾ ਸੀ ਵੀ ਉਹ ਖੁਦ ਬਣਾ ਲੈਂਦੇ ਨਾ, ਉਸੇ ਟਾਈਮ ਨੂੰ ਤਾਂ ਸੇਵ ਕਰਨ ਵਾਸਤੇ ਉਹ ਦੋ ਘੰਟੇ ਜੇ ਉਹਨਾਂ ਨੇ ਇਹ ਚੀਜ਼ਾਂ ਬਣਾਉਣੀਆਂ, ਉਹ ਦੋ ਘੰਟੇ ਤੁਸੀਂ ਆਪਣੀ ਰਿਸਰਚ, ਆਪਣੇ ਕ੍ਰਿਟੀਕਲ ਥਿੰਕਿੰਗ ਦੇ ਯੂਜ਼ ਕਰ ਸਕਦੇ ਹੋ, not to make simple thing. ਉਹਦਾ ਇੱਕ ਇਹ ਵੀ ਰੀਜ਼ਨ ਸਾਡੀ ਸਾਨੂੰ ਸਾਇੰਟਿਸਟਾਂ ਨੂੰ ਐਜੂਕੇਟ ਵੀ ਕਰਨਾ ਪਿਆ, and that help a lot actually. So very simple tools to move, do the research very fast. Start difficult ਸੀ, ਪਰ ਹੁਣ it's working. ਹੋਰ ਬੜੀਆਂ ਕੰਪਨੀਆਂ ਨੇ ਸ਼ੁਰੂ ਕਰਤਾ ਹੁਣ।
ਤੇ ਤੁਸੀਂ ਮਤਲਬ ਜੇ ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਵੱਧੋ ਵੱਧ ਕਿੰਨੇ ਕੁ ਰੀਏਜੈਂਟਸ ਐਟ ਏ ਟਾਈਮ ਤੁਹਾਡੇ ਅਹ, ਆਪਣੇ ਕੈਟਾਲੌਗ 'ਚ ਰਹੇ ਨੇ, ਕਿੰਨੇ ਕੁ ਹੋਣਗੇ ਉਹ?
ਇੱਕ ਟਾਈਮ ਦੇ ਉੱਤੇ ਸਾਡੇ ਕੋਲੇ ਮੇਰੇ ਖਿਆਲ ਦੋ ਹਜ਼ਾਰ ਤੋਂ ਵੀ ਜ਼ਿਆਦਾ ਸੀ, ਦੋ ਹਜ਼ਾਰ ਡਿਫਰੈਂਟ ਫਾਰਮੂਲੇਸ਼ਨ ਕੰਬੀਨੇਸ਼ਨ ਦੇ ਵਿੱਚ ਨਾ, ਅਹ ਦੋ ਹਜ਼ਾਰ ਮੇਰੇ ਖਿਆਲ ਜ਼ਿਆਦਾ ਸੀ, ਉਸ ਤੋਂ ਵੀ ਕਿੰਨੇ ਜ਼ਿਆਦਾ ਮੈਨੂੰ
ਹੂੰ ਹੂੰ।
Our catalog was almost more than two thousand
ਹੁਣ ਯਾਦ ਹੈ। ਹਮ ਯਾ
ਅੱਛਾ, ਕੈਟਾਲੌਗ ਜਿਹੜਾ ਰੀਏਜੈਂਟ ਹੁੰਦਾ ਨਾ, ਉਹਦਾ ਮਤਲਬ ਹੁੰਦਾ ਕਿ ਉਹ ਕਾਮਨ ਰੀਏਜੈਂਟ ਹੈਗਾ, ਉਹਨੂੰ ਕੋਈ ਵੀ ਖਰੀਦ ਸਕਦਾ
products.
ਯਾ
ਹੈ ਨਾ? ਤੇ ਫਿਰ ਤੁਸੀਂ ਕਸਟਮ ਰੀਏਜੈਂਟ ਵੀ ਬਣਾਉਂਦੇ ਹੋ।
ਉਹ ਫਿਰ ਜੋ ਸਾਇੰਸ ਕੰਪਨੀ ਸਾਨੂੰ ਕਹਿੰਦੀ ਵੀ ਸਾਨੂੰ ਵੀ ਆਹ ਰਿਕੁਆਇਰਮੈਂਟ ਹੈ, ਥੋੜ੍ਹੀ ਜਿਹੀ ਡਿਫਰੈਂਟ ਹੈ, ਫਿਰ ਉਹ ਦੇ can change. ਉਹ ਸਾਡੇ ਕੋਲ ਆਉਂਦੇ ਵੀ ਇੱਦਾਂ ਦਾ ਇਹ ਹੈ ਫਾਰਮੂਲੇਸ਼ਨ, ਤੁਸੀਂ ਸਾਨੂੰ ਐਗਜ਼ੈਕਟਲੀ ਇਸ ਤਰੀਕੇ ਦੇ ਨਾਲ ਬਣਾ ਦਿਓ, ਫਿਰ ਉਹ ਬਣਾ ਕੇ ਦਿੰਦੇ ਆ। ਤੇ yeah, it was a long journey. ਤੀਹ ਸਾਲ ਹੋ ਗਏ ਸਾਨੂੰ ਸਟਾਰਟ ਕੀਤਾ। ਤੋ ਹੁਣ ਐਜ਼ ਅਮਿਤਾ ਸੈਡ ਕਿ ਵੀ ਫੀਲ ਕਿ we have done our job.
ਤੇ ਤੁਹਾਡੇ ਕੋਲ ਕਿੰਨੇ ਕੁ EMPLOYEES ਨੇ ਹੁਣ?
ਚੁਹੱਤਰ ਮੈਨੂੰ ਲੇਟੈਸਟ ਸੁਣਿਆ ਸੀ, ਚੁਹੱਤਰ। ਜੇ ਕੁਝ ਹੋਰ ਵੀ ਹਾਇਰ ਹੋਣ ਵਾਲੇ ਬੰਦੇ ਆਉਣਗੇ ਫਿਰ ਉਹ yeah.
ਅੱਛਾ।
ਚਲੋ ਹੁਣ ਆਪਾਂ ਇਹਨਾਂ ਦੇ EMPLOYEES ਨੂੰ ਮਿਲਦੇ ਹਾਂ। ਇਹ ਇਹਨਾਂ ਦੀ ਪ੍ਰੋਡਕਸ਼ਨ ਲੈਬ ਹੈ ਅਤੇ ਇਹਨਾਂ ਦਾ ਪ੍ਰੋਡਕਸ਼ਨ ਸੁਪਰਵਾਈਜ਼ਰ ਕ੍ਰਿਸ ਹੈ। ਕ੍ਰਿਸ ਨੂੰ ਮਿਲਦੇ ਹਾਂ।
My name is Chris. I'm the production supervisor here at Boston BioProducts. We have about uh, sixteen technicians in our current staffing, uh, increasing that as we speak.
Uh-huh. Uh-huh.
Uh, we have two labs right now that we work in. We have a I S O seven and I S O five dedicated clean room, making higher quality products in, and uh, this is our main lab right now, uh, I S O seven eight compliant.
Uh-huh.
Um, we have, let's see, about twelve B S C hoods where the main filtration goes in. We're wrapping up right now as it's the end of our work week. Um, but we have a total of seven different formulation bays where we make our buffers, medias, and all sorts of custom products along with our catalog products to better service the life science industry and help get it to market faster and support our clients' needs.
That's wonderful.
Yep, all while maintaining an I S O uh, certification and, and all of the C F R compliance as well.
The compliance, yeah. All the G M P, all the G M P compliance, right? Yeah.
Yes, all the G M P compliance.
Yeah. Hmm. So, uh, how do you like it working here?
Uh, it's wonderful. Uh, I've been here celebrating my two-year work anniversary this month.
Mm-hmm.
Um, about twenty years of industry experience prior to joining Boston BioProducts with a lot of larger, uh, companies from AbbVie to Siemens Healthcare, uh, Intel Semiconductor Manufacturing as well.
Mm-hmm. Mm-hmm.
And this is a wonderful pace of small but fast pace, consistent growth, uh, great culture here.
Mm-hmm.
Everybody's willing to help, mm-hmm. pitch in. You see the team working together right now. Uh, it's an all-for-one attitude where we're, we're in it for ourselves, but we're also here to accelerate the industry and our company, and everybody really.
Uh, Michael Haynes. I wrote a lot of the software that keeps track of like the chemicals and bottles and filters that are used to make a final product. And yeah, with a, I do some other things as well.
So basically, you're a software engineer. I see.
We're also making uh, impellers now to to replace um, more expensive ones, basically.
Uh-huh. ਇਹ ਨਾ ਸਾਡੇ ਜੇਕ ਨੇ।
I'm part of B B P, and I'm helping with the business development and sales uh, for buffers, reagents, and solutions.
I work in the process excellence department.
Process excellence department.
Yeah.
So you increase the efficiency.
Uh, yeah, we're basically responsible for, in addition to monitoring a lot of the, um, basically all of the equipment uh, out here looking at.
Uh-huh.
And uh, we also onboard new processes, new uh, technologies.
Uh-huh. Quality assurance.
Insurance?
Assurance.
Assurance.
Quality control is to controlling the quality of the product. Quality assurance is to make sure that it goes out right, right?
That's correct.
So, so you are all three of you in quality?
Yep.
Okay.
Uh, my name is Thales Vieira. I'm the outbound lead in Boston BioProducts. Here's our auto-filling machine.
Auto filling machine.
Yes, so we're gonna use this machine right here, which is building, for one hundred milliliters, fifty milliliters, five milliliters, and ten milliliters.
Okay. Okay.
And this we're gonna build next week.
Okay.
Then we're gonna start to use by the end of the month.
That's right. So um, tell me about you, what you do, what's your role here, what is this?
So, so over here is the warehouse. So you see we have everything over here for shipping and everything for, um, for the lab is in this warehouse.
Mm-hmm. Mm-hmm. Mm-hmm.
So we have three warehouses. We call warehouse one, warehouse two, warehouse three.
Mm-hmm. Mm-hmm. Mm-hmm.
Right now we are at warehouse three, which we have everything which is non-sterile.
Mm-hmm. Mm-hmm.
If it's non-sterile, it stay here. If it's sterile, warehouse two.
Mm-hmm.
And my main job is make sure all the orders we have goes out the right way for every customer to have their demands fulfilled. I've been here for three years.
Three years.
Three years.
Mm-hmm.
And I really love here. Everybody's friendly, the company's good, and have wonderful customers as well.
Stations, what the stations are, who is doing what?
So right now, Liz right there, she is doing hot glue for our twenty liter boxes for bags for G M P, because some companies don't want to have foam inside.
Uh-huh. Mm-hmm. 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 I see.
So this is a way to make sure we still green, have like all the materials recyclable, and it's ready for the customer.
Mm-hmm. I see.
So I have Joe and Andrew, which is standing there.
Uh-huh.
He's packing for deliveries for Monday.
Mm-hmm. Mm-hmm.
So, so we come Monday and we can hand deliver the package to the customers.
Mm-hmm.
We have three delivery drivers. So we are trying our best to always deliver to the customer as soon as possible.
Mm-hmm. Mm-hmm.
Actually, I think he's gonna be packing for FedEx and U P S. Yes, he's packing for FedEx U P S. He's packing for us.
Yeah. I.
And here we have two pallets, which will separate what is FedEx and what's U P S to make it easier to handle to the pickup people.
Uh-huh. Mm-hmm. Mm-hmm. So you have them ready so they can just come and pick it up. Okay. ਤੇ ਤੇ ਲੋਕਲ ਜਿਹੜੀ ਡਿਲੀਵਰੀ ਹੈਗੀ ਹੈ, ਤੁਸੀਂ ਉਹ ਖੁਦ ਕਰਦੇ ਹੋ?
ਅਸੀਂ ਖੁਦ ਕਰਦੇ ਹਾਂ।
ਅੱਛਾ, ਤੇ ਕਿੰਨੀ ਕੁ ਦੇਰ?
ਰੈਕੋਰਡ ਹੈ ਤਰਵੰਜਾ ਮਿੰਟ ਦਾ। ਤਰਵੰਜਾ ਮਿੰਟ 'ਚ ਆਰਡਰ ਆਇਆ, ਉਹ ਕਸਟਮਰ ਨੂੰ ਫਾਈਨਲ ਡੈਸਟੀਨੇਸ਼ਨ ਉਹਦੇ ਕੋਲ ਡਿਲੀਵਰ ਹੋ ਗਿਆ ਤਰਵੰਜਾ ਮਿੰਟਾਂ ਤੋਂ। ਇਹ ਰੈਕੋਰਡ ਹੈ ਸਾਡੇ ਕੰਪਨੀ ਦਾ।
These are the supplies.
ਜਲਦੀ supplies.
Ready to go is over there.
ਅੱਛਾ ਅੱਛਾ ਅੱਛਾ, ਸਪਲਾਈਜ਼ ਨੇ ਸਾਰੀਆਂ। ਹਾਂਜੀ।
ਇਹ ਜਿਹੜੀਆਂ ਸਪਲਾਈਜ਼ ਨੇ, ਬਾਕਸਸ ਪਏ ਨੇ, ਇਹ ਕਿੰਨੇ ਕੁ ਸਪਲਾਈਜ਼ ਤੁਹਾਡੇ ਇੱਕ ਦਿਨ ਦੇ ਵਿੱਚ ਕਿੰਨੇ ਕੁ ਯੂਜ਼ ਹੋ ਜਾਂਦੀਆਂ ਨੇ?
ਇੱਕ ਦਿਨ ਵਿੱਚ ਤਾਂ ਕਹਿਣਾ ਮੁਸ਼ਕਿਲ ਹੈਗਾ, ਬਟ ਤੁਸੀਂ ਇਹ ਕਹਿ ਲਓ ਕਿ ਜਿਹੜੀਆਂ ਇਹ ਸਪਲਾਈਜ਼ ਹੈਗੀਆਂ, ਅਸੀਂ ਨਾਰਮਲੀ ਅਸੀਂ ਸਟਾਕ ਰੱਖਦੇ ਹੈਗੇ ਆ ਕੋਈ ਅਬਾਊਟ two to three years ਦਾ। ਇਹ ਕੰਜ਼ਿਊਮੇਬਲਸ ਹੈ, ਜਿਸ ਜਿਸ ਤਰ੍ਹਾਂ ਬੈਗਸ ਹੋ ਗਏ,
ਹਾਂਜੀ।
ਬਾਟਲਸ ਹੋ ਗਈਆਂ, ਜਿਨ੍ਹਾਂ ਵਿੱਚ ਅਸੀਂ ਪ- ਪਾਉਂਦੇ ਹੈਗੇ
ਅੱਛਾ। ਹਾਂਜੀ, ਅੱਛਾ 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 ਹਾਂਜੀ। ਅੱਛਾ, ਇਹ ਹੈਗਾ ਇਹਨਾਂ ਦਾ ਬਿਲਡਿੰਗ ਹੈ, ਇਹਨਾਂ ਨੂੰ ਖਾਲੀ ਕੀਤੀ ਹੈ ਹੋਰ ਸੇ ਪ੍ਰੋਜੈਕਟ ਤੋਂ। ਇੱਥੇ ਸ਼ੁਰੂ ਕਰਨਾ ਕਿ ਇਹਨਾਂ ਨੇ new project.
Wi-Fi water.
Water for injection.
ਅੱਛਾ, ਵਾਟਰ ਫਾਰ ਇੰਜੈਕਸ਼ਨਸ। ਕੀ ਕਹਿੰਦੇ? ਵਿਫੀ?
ਵਿਫੀ।
Wi-Fi water.
ਵਿਫੀ water. ਇਹ ਡਾਲਰਸ ਵਿੱਚ ਕਿੱਡਾ ਕੁ ਵੱਡਾ ਕੰਮ ਹੈ, ਇਨਵੈਸਟਮੈਂਟ ਹੈਗੀ ਹੈ?
ਸਾਡੀ have about five to six million dollars.
Investment ਹੈਗੀ ਹੈ। ਅੱਛਾ ਅੱਛਾ।
ਅਸੀਂ ਉਹਦੀ ਇਨੀਸ਼ੀਅਲ ਪੇਮੈਂਟ ਤਾਂ ਦੇਤੀ ਹੋਈ ਹੈ ਨਾ।
ਅੱਛਾ ਅੱਛਾ।
Yeah, it will take next year.
Next summer it will be ready.
Next summer will ready.
ਪਰ ਹਾਲੇ ਫਸਟ ਪੇਮੈਂਟ ਕੀਤੀ ਹੈ।
Boston BioProducts ਸਿਰਫ ਇੱਕ ਕੰਪਨੀ ਹੀ ਨਹੀਂ, ਇਹ ਇਸ ਗੱਲ ਦਾ ਸਬੂਤ ਹੈ ਕਿ ਜੇਕਰ ਆਪਣੇ ਪੰਜਾਬੀ ਕੁਝ ਕਰਨ ਦੀ ਠਾਣ ਲੈਣ ਤਾਂ ਕੋਈ ਵੀ ਰੁਕਾਵਟ ਉਹਨਾਂ ਨੂੰ ਰੋਕ ਨਹੀਂ ਸਕਦੀ।